ਹੈਲੋ ਸਟੂਡੈਂਟਸ, ਨੈਕਸਟ ਅਸੀਂ ਕਰਾਂਗੇ santokh Singh dheer ਦੇ ਜੀਵਨ ਬਾਰੇ ਤੇ ਉਹਨਾਂ ਦੀ ਕਾਵਿ ਕਲਾ ਤੇ ਰੋਸ਼ਨੀ ਪਾਵਾਂਗੇ, ਠੀਕ ਹੈ। ਤੇ santokh Singh dheer ਦਾ ਨਵੀਂ ਪੀੜ੍ਹੀ ਦੇ ਕਵੀਆਂ ਵਿੱਚ ਇੱਕ ਮਹੱਤਵਪੂਰਨ ਸਥਾਨ ਹੈ। ਉਸ ਦਾ ਜਨਮ ਉਨੱਤੀ ਨਵੰਬਰ ਉੱਨੀ ਸੌ ਵੀਹ ਈਸਵੀ ਨੂੰ ਬਸੀ ਪਠਾਣਾ, ਜ਼ਿਲ੍ਹਾ ਪਟਿਆਲਾ ਵਿਖੇ ਹੋਇਆ। ਇੱਥੇ ਉਸਦੇ ਨਾਨਕੇ ਸਨ। ਉਸਦੇ ਪਿਤਾ ਦਾ ਨਾਂ ਗਿਆਨੀ ਈਸ਼ਰ ਸਿੰਘ ਸੀ। ਠੀਕ ਹੈ, ਨੈਕਸਟ, ਅੱਜ ਕੱਲ੍ਹ ਉਹ ਆਪਣੇ ਅਸਲੀ ਪਿੰਡ ਡੰਡਹੇੜੀ, ਜ਼ਿਲ੍ਹਾ ਲੁਧਿਆਣਾ ਵਿੱਚ ਰਹਿ ਰਿਹਾ ਹੈ ਰਹਿ ਰਹੇ ਹਨ। ਠੀਕ ਹੈ, ਉਸ ਦਾ ਸੰਬੰਧ ਪਿੰਡ ਦੀ ਮੁਜ਼ਾਰਾ ਸ਼੍ਰੇਣੀ ਨਾਲ ਹੈ। ਘਰ ਦੀ ਗਰੀਬੀ ਕਾਰਨ ਉਹ ਉੱਚੀ ਵਿੱਦਿਆ ਪ੍ਰਾਪਤ ਨਾ ਕਰ ਸਕਿਆ, ਪਰ ਆਪਣੀ ਹਿੰਮਤ ਨਾਲ ਉਸਨੇ ਉੱਨੀ ਸੌ ਪੰਤਾਲੀ ਵਿੱਚ ਮੈਟ੍ਰਿਕ ਅੰਗਰੇਜ਼ੀ ਦੀ ਪ੍ਰੀਖਿਆ ਪਾਸ ਕੀਤੀ। ਉਸਨੇ ਪੰਜਾਬੀ ਸਾਹਿਤ ਵਿੱਚ ਲਿਖਣ ਦਾ ਕੰਮ ਗਿਆਨੀ ਪਾਸ ਕਰਨ ਤੋਂ ਬਾਅਦ ਸ਼ੁਰੂ ਕੀਤਾ। ਉਸਨੇ ਉੱਨੀ ਸੌ ਸੰਤਾਲੀ ਦੇ ਦੁਖਾਂਤ ਤੇ ਕਿਰਤੀ ਕਿਸਾਨ ਸ਼੍ਰੇਣੀ ਦੀਆਂ ਸਮੱਸਿਆਵਾਂ ਨੂੰ ਆਪਣੀਆਂ ਕਹਾਣੀਆਂ ਦਾ ਵਿਸ਼ਾ ਬਣਾਇਆ। ਉਹ ਮਾਰਕਸਵਾਦੀ ਵਿਚਾਰਧਾਰਾ ਦਾ ਧਾਰਨੀ ਹੈ। ਹੁਣ ਤੱਕ ਉਸਨੇ ਪੰਜਾਬੀ ਸਾਹਿਤ ਨੂੰ ਹੇਠ ਲਿਖੀਆਂ ਕਾਵਿ ਰਚਨਾਵਾਂ ਦਿੱਤੀਆਂ ਹਨ। ਕਿਹੜੀਆਂ ਕਿਹੜੀਆਂ ਦਿੱਤੀਆਂ? ਗੁੱਡੀਆਂ ਪਟੋਲੇ, ਪੱਤਝੜ, ਪਹੁ ਫੁਟਾਲਾ, ਬਿਰਹੜੇ। ਇਸ ਤੋਂ ਬਿਨਾਂ ਉਸਨੇ ਛਿੱਟਿਆਂ ਦੀ ਛਾਂ, ਸਵੇਰ ਹੋਣ ਤੱਕ, ਸਾਂਝੀ ਕੰਧ, ਸ਼ਰਾਬ ਦਾ ਗਿਲਾਸ ਕਹਾਣੀ ਸੰਗ੍ਰਹਿ, ਸ਼ਰਾਬੀ ਨਾਵਲ, ਲੋਕ ਗੀਤਾਂ ਬਾਰੇ, ਪੰਜਾਬ ਦੀਆਂ ਲੋਕ ਕਹਾਣੀਆਂ, ਲੋਕ ਸਾਹਿਤ ਤੇ ਕਬੀਰ ਰਚਨਾਵਲੀ ਅਨੁਵਾਦ ਆਦਿ ਰਚਨਾਵਾਂ ਵੀ ਪੰਜਾਬੀ ਸਾਹਿਤ ਨੂੰ ਦਿੱਤੀਆਂ। ਠੀਕ ਹੈ, ਉਸਨੇ ਆਪਣੀ ਕਵਿਤਾ ਵਿੱਚ ਗਰੀਬਾਂ, ਮਜ਼ਦੂਰਾਂ, ਕਿਰਤੀਆਂ ਤੇ ਕਾਮਿਆਂ ਦੇ ਸੁਪਨੇ ਸਾਕਾਰ ਕੀਤੇ ਹਨ। ਉਹ ਮੇ ਮਈ ਮਈ ਦਿਨ ਕਵਿਤਾ ਵਿੱਚ ਲਿਖਦਾ ਹੈ, ਇਹ ਪਹਿਲੀ ਵਾਰ ਸ੍ਰਿਸ਼ਟੀ ਉੱਤੇ ਜਾਗੇ ਕਾਮੇ ਸਦੀਆਂ ਸੁੱਤੇ, ਪਹਿਲੀ ਮਈ ਕਿ ਯੂਰਪ ਸਾਰੇ ਹੋ ਗਈਆਂ ਹੜਤਾਲਾਂ, ਮੰਗਾਂ ਉੱਠੀਆਂ। ਕੁਝ ਕਾਮਿਆਂ ਮਤਾ ਪਕਾਇਆ, ਸੁੱਟੇ ਸੰਦ ਨਾ ਹੱਥ ਛੁਆਇਆ, ਜਿੰਦ ਮਸ਼ੀਨਾਂ ਵਿੱਚ ਨਾ ਧੜਕੀ, ਦਿਲ ਨਫ਼ਿਆਂ ਦਾ ਡਿੱਗਾ। ਪਾਈਆਂ ਹੋਈਆਂ ਹੋਣੀਆਂ। ਇਸ ਪ੍ਰਕਾਰ ਹੀ ਉਹ ਕਾਮਿਆਂ ਦਾ ਗੀਤ ਵਿੱਚ ਕਾਮਿਆਂ ਦੀਆਂ ਹਸਰਤਾਂ ਨੂੰ ਬਿਆਨ ਕਰਦਾ ਹੈ। ਉਹ ਲਿਖਦਾ ਹੈ, ਬੀਜੀਏ, ਸਿੰਜੀਏ, ਵੱਢੀਏ, ਗਾਈਏ ਗਾਹੀਏ, ਦਾਣਾ ਦਾਣਾ ਕਰਕੇ ਉਗਾਈਏ, ਨਾ ਕੁਝ ਕਰੀਏ ਨਾ ਕੁਝ ਸਹੀਏ, ਇਹੋ ਸਾਰੇ ਜੱਗ ਤੇ ਚਾਹੀਏ। ਉਹ ਇੱਕ ਦੇਸ਼ ਭਗਤ ਕਵੀ ਹੈ। ਉਹ ਦਿੱਲੀ ਨੂੰ ਸਾਰੇ ਭਾਰਤ ਦੀ ਰੂਹ ਰੂਹ ਸਮਝ ਕੇ ਲਿਖਦਾ ਹੈ, ਜੇਕਰ ਦਿੱਲੀ ਗਫਲਤਾਂ ਵਿੱਚ ਹੋਵੇ ਲੱਥੀ ਲੱਤ, ਕਰ ਕਰ ਬਾਹਾਂ ਉੱਚੀਆਂ ਮੈਂ ਕਰਾਂ ਪੁਕਾਰਾਂ, ਜਾਗ ਨੀ ਦਿੱਲੀਏ ਜਾਗ ਨੀ, ਚੜ੍ਹ ਰਹੇ ਚੁਗੱਤੇ ਫਿਰ ਚੰਗੇਜ਼ਾਂ ਨਾਦਰਾਂ ਦੀਆਂ ਚੜ੍ਹੀਆਂ ਵਾਹਰਾਂ, ਜੇਕਰ ਦਿੱਲੀ ਜਾਗਦੀ। ਠੀਕ ਹੈ। ਅੱਗੇ ਹੈ, ਮੈਂ ਮੈਂ ਸੀਸ ਝੁਕਾਵਾਂ, ਦਿਲ ਦਾ ਸੂਹਾ ਫੁੱਲ ਮੈਂ ਕਦਮਾਂ ਤੋਂ ਵਾਰਾਂ। ਧੀਰ ਦੀ ਕਵਿਤਾ ਰੰਗਾਤਮਕ ਹੈ। ਉਸ ਨੇ ਵਜ਼ਨ, ਤੋਲ, ਲੈਅ ਤੇ ਰਵਾਨੀ ਦਾ ਪੂਰਾ ਪੂਰਾ ਖਿਆਲ ਰੱਖ ਕੇ ਆਪਣੀ ਰਚਨਾ ਕੀਤੀ ਹੈ। ਕਿਧਰੇ ਕਿਧਰੇ ਉਹ ਮੁਕਤ ਛੰਦ ਦੀ ਵਰਤੋਂ ਵੀ ਕਰਦਾ ਹੈ। ਉਸ ਦੀ ਕਵਿਤਾ ਦੀ ਬੋਲੀ ਕੇਂਦਰੀ ਪੰਜਾਬੀ ਹੈ, ਪਰ ਕਿਧਰੇ ਕਿਧਰੇ ਉਹ ਪੇਂਡੂ ਮਲਵਈ ਦੇ ਸ਼ਬਦ ਵੀ ਵਰਤਦਾ ਹੈ। ਉਸ ਦੀ ਸ਼ਬਦ ਚੋਣ ਬੜੀ ਸੁੰਦਰ ਤੇ ਭਾਵਾਂ ਦੇ ਅਨੁਕੂਲ ਹੈ। ਉਹ ਆਪਣੀ ਕਵਿਤਾ ਵਿੱਚ ਭਿੰਨ ਭਿੰਨ ਅਲੰਕਾਰਾਂ ਦੀ ਵਰਤੋਂ ਕਰਕੇ ਉਸ ਨੂੰ ਸ਼ਿੰਗਾਰਦਾ ਵੀ ਹੈ। ਇਹ ਅਲੰਕਾਰ ਉਸਦੀ ਕਵਿਤਾ ਦੇ ਭਾਵ ਸਪਸ਼ਟ ਕਰਨ ਵਿੱਚ ਵੀ ਸਹਾਈ ਹੁੰਦੇ ਹਨ। ਉਸਦੀ ਕਵਿਤਾ ਵਿੱਚ ਵੀਰ ਰਸ, ਕਰੁਣਾ ਰਸ, ਅਦਭੁਤ ਰਸ ਤੇ ਸ਼ਿੰਗਾਰ ਰਸ ਦੇ ਨਮੂਨੇ ਮਿਲਦੇ ਹਨ। ਕਿਧਰੇ ਕਿਧਰੇ ਉਸਦੀ ਕਵਿਤਾ ਵਿੱਚ ਵਿਅੰਗਾਤਮਿਕ ਅੰਸ਼ ਬੜਾ ਬਲਵਾਨ ਹੁੰਦਾ ਹੈ। ਸਮੁੱਚੇ ਤੌਰ ਤੇ ਉਹ ਇੱਕ ਮਹੱਤਵਪੂਰਨ ਕਵੀ ਹੈ। ਠੀਕ ਹੈ। ਇਹ ਹੋ ਗਏ ਤੁਹਾਡੇ ਧੀਰ ਸਿੰਘ ਜੀ ਦਾ ਤੇ santokh Singh dheer ਬਾਰੇ, ਤੇ ਨੈਕਸਟ ਅਸੀਂ ਕਿਸੇ ਹੋਰ ਰਾਈਟਰ ਬਾਰੇ ਕਰਾਂਗੇ। ਠੀਕ ਹੈ, ਓਕੇ, ਬਾਏ।